ਹਾਂਜੀ, ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਗਈ ਹੈ ਕਰਨਲ ਮਾਮਲੇ ਨੂੰ ਲੈ ਕੇ, ਜਿਹੜਾ ਕਿ ਬਈ ਚਾਰੇ ਪਰਿਵਾਰ, ਜੋ ਕਿ ਇੱਕ ਕਰਨਲ ਪਰਿਵਾਰ, ਜਸਪ੍ਰੀਤ ਪਰਿਵਾਰ, ਤਾਂ ਜਿਹੜਾ ਕਿ ਬਈ ਇੱਕ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਆ, ਬਣੇ ਰਹੋ ਚੈਨਲ ਤੇ, ਕਿਉਂਕਿ ਇਸ ਪਰਿਵਾਰਾਂ ਦਾ ਕਹਿਣਾ ਵੀ ਇਹ ਸਾਨੂੰ ਇਨਸਾਫ ਚਾਹੀਦਾ। ਜਿਵੇਂ ਨਰਿੰਦਰਦੀਪ ਮਾਮਲੇ ਨੂੰ ਲੈ ਕੇ, ਕਰਨਲ ਪਰਿਵਾਰ ਨੂੰ ਲੈ ਕੇ, ਜਸਪ੍ਰੀਤ ਨੂੰ, ਤਾਂ ਇਹ ਮਾਮਲੇ ਕਈ ਸਾਹਮਣੇ ਆ ਗਏ ਆ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਫਿਰ ਆਪਾਂ ਅਗਲੇ ਵਿਚਾਰ ਕਰਾਂਗੇ ਸਾਂਝੇ। ਸੁਣੋ ਵੀਡੀਓ।
ਚਾਰ ਪੀੜਤ ਪਰਿਵਾਰ ਬੈਠੇ ਨੇ ਇਕੱਠੇ। ਨੌਜਵਾਨ ਜਿਹੜਾ ਮਾਰ ਮੁਕਾ ਦਿੱਤਾ ਗਿਆ ਨਰਿੰਦਰਦੀਪ ਸਿੰਘ, ਉਸ ਦੀ ਫੈਮਿਲੀ ਵੀ ਹੈ। ਹੁਣ ਇਹ ਕੇਸ ਕਿੱਥੇ ਪੁੱਜਿਆ ਹੈ ਔਰ ਕੀ ਕੀ ਐਡ ਹੋਇਆ, ਕੀ ਅਪਡੇਟ?
ਕੋਰਟ ਦੇ ਆਰਡਰਸ ਨੂੰ ਵੀ ਮੈਨੂੰ ਸਮਝ ਨਹੀਂ ਆ ਰਹੀ ਕਿ ਅੱਜ ਕੱਲ੍ਹ ਪੁਲਿਸ ਕੁਝ ਸਮਝਦੀ ਨਹੀਂ ਹੈ। ਉਹ ਕੋਰਟ ਦੇ ਆਰਡਰ ਇੰਨੇ ਸਖਤ ਸੀਗੇ, ਉਸ ਤੋਂ ਬਾਅਦ ਵੀ ਅੱਜ ਅੱਸੀ ਦਿਨ ਹੋ ਗਏ, ਨਾ ਯੂਟੀ ਪੁਲਿਸ ਪਕੜ ਪਾ ਰਹੀ ਹੈ, ਨਾ ਪੰਜਾਬ ਪੁਲਿਸ ਪਕੜ ਪਾ ਰਹੀ ਹੈ। ਅੱਜ ਅਗਰ ਕੋਈ ਆਮ ਆਦਮੀ ਨੂੰ ਫੜਨਾ ਹੁੰਦਾ ਤੇ ਉਸ ਨੂੰ ਤਾਂ ਕੂਏ ਦੇ ਅੰਦਰੋਂ ਵੀ ਲੈ ਆਉਂਦੇ ਆ, ਮਗਰ ਇਹ ਚਾਰ ਐਸਐਚਓ ਇੰਨੇ ਪਾਵਰਫੁਲ ਹਨ ਕਿ ਇਹਨਾਂ ਨੂੰ ਫੜਿਆ ਨਹੀਂ ਜਾ ਸਕਦਾ। ਅੱਸੀ ਦਿਨ ਤੋਂ ਇਹ ਪੰਜਾਬ ਪੁਲਿਸ ਦੇ ਬੰਦੇ ਭੱਜੇ ਹੋਏ। ਡਿਪਾਰਟਮੈਂਟਲ ਇਨਕੁਆਇਰੀ ਪੰਤਾਲੀ ਦਿਨ ਤੇ ਐਸਐਸਪੀ ਨੇ ਕਰਾਈ ਨਹੀਂ। ਕਰਨਲ ਸਾਹਿਬ ਦੇ ਕੇਸ ਤੇ ਸਿੱਧਾ ਮਾਰਕੁੱਟ ਦਾ ਕੇਸ ਸੀਗਾ, ਜਿਹੜਾ ਦਿਖ ਰਿਹਾ ਹੈ, ਜਿਹੜਾ ਹਾਈ ਕੋਰਟ ਦੇ ਆਰਡਰ ਤੇ ਵੀ ਦਿੱਤਾ ਹੈ ਕਿ ਇਹ ਪੁਲਿਸ ਕਰਮਚਾਰੀ ਬਿਲਕੁਲ ਹਵਾ ਵਿੱਚ ਉੜੇ ਹੋਏ ਸੀਗੇ। ਆਪਣੇ ਆਈਜੀ ਲੈਵਲ ਦੇ ਅਫਸਰ ਨੂੰ ਕੁੱਟ ਰਹੇ ਹੋ, ਇੰਨੀ ਖਾਧੀ ਪੀਤੀ ਤੁਹਾਨੂੰ ਇਹੀਓ ਹੋਸ਼ ਨਹੀਂ ਸੀ? ਮਤਲਬ ਪੰਜਾਬ ਪੁਲਿਸ ਦੇ ਵਿੱਚ ਕੋਈ ਡਿਸਪਲਿਨ ਨਹੀਂ ਹੈ, ਕੋਈ ਕਾਰਵਾਈ ਨਹੀਂ ਹੈ। ਜਿਹੜਾ ਮਰਜ਼ੀ ਬੰਦਾ ਛੇ ਮਹੀਨੇ ਭੱਜ ਜਾਂਦਾ, ਫਿਰ ਵੀ ਇਹਨਾਂ ਨੂੰ ਤਨਖਾਹ ਮਿਲਦੀ ਹੈ ਤੇ ਉਹਨਾਂ ਨੂੰ ਤੇ ਸ਼ੌਕ ਹੈ ਇੱਕ ਐਨਕਾਊਂਟਰ ਕਰ ਦੇਣ, ਭੱਜ ਜਾਂਦੇ। ਐਨਕਾਊਂਟਰ ਕਰੋ, ਅੱਧੇ ਘੰਟੇ ਬਾਅਦ ਅਵਾਰਡ ਦੇ ਦਿਓ, ਐਨਕਾਊਂਟਰ ਕਰੋ, ਅਵਾਰਡ ਦੇ ਦਿਓ, ਮਰਡਰ ਕਰੋ, ਪਕੜਾ ਚਿੱਟਾ ਫੜਾਓ ਤੇ ਅਵਾਰਡ ਦੇ ਦਿਓ।
ਵਾਰ-ਵਾਰ ਕਿਹਾ ਕਿ ਖਾਕੀ ਦੇ ਵਿੱਚ ਅੱਤਵਾਦੀ ਆ ਗਏ, ਗੁੰਡੇ ਬਣ ਗਏ, ਇਹ ਟ੍ਰੈਂਡ ਠੀਕ ਨਹੀਂ ਹੈ ਪੰਜਾਬ ਲਈ।
ਕਿ ਕਿਉਂਕਿ ਖਾਕੀ ਵਿੱਚ ਆਤੰਕਵਾਦੀ ਆ ਗਏ। ਜਿਹੜੇ ਆਤੰਕਵਾਦੀ ਹੁੰਦੇ ਨਾ, ਉਹੀਓ ਗੋਲੀਆਂ ਮਾਰਦੇ। ਪੰਜਾਬ ਪੁਲਿਸ ਨੂੰ ਇੰਨਾ ਰਾਈਟ ਦੇ ਦਿੱਤਾ ਹੈ ਕਿ ਉਹ ਆਤੰਕਵਾਦੀ, ਉਹ ਕਿਸੇ ਨੂੰ ਵੀ ਗੋਲੀ, ਉਹਨਾਂ ਦੇ ਅੰਦਰ ਜਿਹੜੇ ਆਤੰਕਵਾਦੀ ਹੁੰਦੇ ਨਾ, ਉਹਨਾਂ ਵਿੱਚ ਕੋਈ ਇਮੋਸ਼ਨਸ ਨਹੀਂ ਹੁੰਦੇ, ਕੋਈ ਫੀਲਿੰਗਸ ਨਹੀਂ ਹੁੰਦੀਆਂ। ਮਤਲਬ ਇਹਨਾਂ ਨੇ ਹਰ ਘਰੋਂ ਇੱਕ ਪੁੱਤ ਮਾਰਨਾ, ਦੂਜਾ ਪੁੱਤ ਬਾਹਰ ਚਲੇ ਜਾਣਾ, ਮਾਂ ਪਿਓ ਨੇ ਪਿੱਛੇ ਮਰ ਜਾਣਾ। ਇਹ ਚਾਹੁੰਦੇ ਨੇ ਪੰਜਾਬ ਖਤਮ ਹੋ ਜਾਏ।
ਪੰਜਾਬ ਸੂਬਾ ਪੁਲਿਸ ਸਟੇਟ ਬਣਦਾ ਜਾ ਰਿਹਾ, ਇਸ ਦੀਆਂ ਕਈ ਉਦਾਹਰਨਾਂ ਸਾਹਮਣੇ ਆ ਗਈਆਂ। ਕਰਨਲ ਬਾਠ ਦਾ ਬਹੁ ਚਰਚਿਤ ਕੇਸ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਜੀ ਸਾਡੇ।
ਹਾਂਜੀ, ਇਹ ਜੋ ਕਰਨਲ ਪਰਿਵਾਰ ਸੀ, ਜਿਹਦੇ ਵਿੱਚ ਕਿ ਬਈ ਨਾਲ ਜਿਹੜਾ ਕਿ ਨਰਿੰਦਰਦੀਪ ਦਾ ਪਰਿਵਾਰ ਉਹ ਵੀ ਬੈਠੇ ਆ ਤੇ ਜਸਪ੍ਰੀਤ ਦਾ ਪਰਿਵਾਰ, ਤੇ ਜਿਵੇਂ ਇਹ ਚਾਰ ਪਰਿਵਾਰ ਬੈਠੇ ਆ ਜੋ ਕਿ ਪੀੜਤ ਆ, ਜਿਹੜੀ ਇਹ ਪੰਜਾਬ ਪੁਲਿਸ ਦੀ ਗੁੰਡਾਗਰਦੀ ਦਿਨ ਬ ਦਿਨ ਵੱਧਦੀ ਜਾਂਦੀ ਆ। ਜਿਹੜਾ ਹੁਣ ਗੱਲ ਕਰੀਏ ਆਪਾਂ ਕਰਨਲ ਮਾਮਲੇ ਤੋਂ ਬਾਅਦ, ਜਸਪ੍ਰੀਤ ਮਾਮਲੇ ਤੋਂ ਬਾਅਦ ਤੇ ਹੋਰ ਵੀ ਕਈ ਮਾਮਲੇ ਆ, ਤਾਂ ਜਿਹੜਾ ਹੁਣ ਇਹ ਮਾਮਲਾ ਜਿਹਦੇ ਵਿੱਚ ਬਠਿੰਡੇ 'ਚ ਘਟਨਾ ਵਾਪਰਦੀ ਆ, ਇਹ ਤੀਜਾ ਮਾਮਲਾ ਹੋਰ ਸਾਹਮਣੇ ਆ ਗਿਆ, ਜਿਹੜਾ ਕਿ ਬਈ ਨਰਿੰਦਰਦੀਪ ਨੂੰ ਬੇਦੋਸ਼ੇ ਨੂੰ ਇੱਕ ਮਾਰ ਦਿੱਤਾ ਜਾਂਦਾ ਕਰੰਟ ਲਾ ਕੇ ਬਹੁਤ ਹੀ ਦਰਿੰਦਗੀ ਨਾਲ। ਤਾਂ ਇਹ ਪੰਜਾਬ ਪੁਲਿਸ ਦੀ ਬਹੁਤ ਵੱਡੀ ਇੱਕ ਗੁੰਡਾਗਰਦੀ ਦਿਖਾਈ ਜਾਂਦੀ ਹੈ ਤੇ ਇਹਦੇ ਵਿੱਚ ਪੰਜਾਬ ਸਰਕਾਰ ਨੂੰ ਲਾਹਨਤਾਂ ਪੈਂਦੀਆਂ, ਸੀਐਮ ਭਗਵੰਤ ਮਾਨ ਨੂੰ, ਕਿਉਂਕਿ ਸਵਾਲ ਇਹ ਉੱਠਦੇ ਆ ਵੀ ਇਹ ਘਟਨਾ ਵਾਪਰੀ ਨੂੰ ਬਹੁਤ ਹੀ ਘੱਟੋ ਘੱਟ ਅੱਜ ਹੋ ਗਏ ਦਸ ਦਿਨਾਂ ਦੇ ਕਰੀਬ ਹੋ ਗਿਆ ਸਮਾਂ, ਤੇ ਪਰ ਇਹਨਾਂ ਦਾ ਕੋਈ ਵੀ ਵਰਕਰ, ਜਿਵੇਂ ਉਸ ਪਰਿਵਾਰ ਦਾ ਕਹਿਣਾ ਵੀ ਅਸੀਂ ਇਹਨਾਂ ਨਾਲ ਝੰਡੇ ਲੈ ਕੇ ਘੁੰਮੇ ਜਦੋਂ ਇਹ ਪਾਰਟੀ ਬਣਨ ਜਾ ਰਹੀ ਸੀ, ਪੋਸਟਰ ਲਵਾਏ, ਨਾਲ ਤੁਰੇ ਇਹਨਾਂ ਦੇ, ਤੇ ਪਰ ਇਹਨਾਂ ਨਾ ਕੋਈ ਆਮ ਆਦਮੀ ਦਾ ਲੀਡਰ, ਨਾ ਕੋਈ ਐਮ ਐਲ ਏ, ਕੋਈ ਨਹੀਂ ਪਹੁੰਚਿਆ, ਕਿਉਂਕਿ ਇਸ ਪਰਿਵਾਰ ਦਾ ਕਹਿਣਾ ਵੀ ਆ ਵੀ ਜੋ ਇਹ ਪੰਜਾਬ ਸਰਕਾਰ ਆ, ਸਾਨੂੰ ਇਹ ਇੱਕੋ ਹੀ ਅਸੀਂ ਮੰਗ ਆ ਸਾਡੀ ਵੀ ਜਿਹੜਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਤੇ ਪਰ ਜਿਹੜਾ ਨਾਲ ਨਾਲ ਹੁਣ ਕਰਨਲ ਮਾਮਲਾ, ਇਹ ਵੀ ਤੁਹਾਨੂੰ ਪਤਾ ਹੀ ਬਹੁਤ ਹੀ ਸਮੇਂ ਤੋਂ, ਕਿਉਂਕਿ ਜਿਹੜੇ ਹਿਸਾਬ ਨਾਲ ਉਹਨਾਂ ਨੇ ਦੱਸਿਆ ਵੀ ਅੱਸੀ ਦਿਨ ਹੋ ਗਏ ਇਹਨਾਂ ਨੂੰ ਭਗੌੜੇ ਹੋਇਆਂ ਨੂੰ ਪੰਜਾਬ ਪੁਲਿਸ ਵਾਲੇ, ਤਾਂ ਇਹਨਾਂ ਨੂੰ ਹਜੇ ਤੱਕ ਕੋਈ ਪਤਾ ਨਹੀਂ। ਕੋਰਟ ਦੇ ਇੱਕ ਸਖਤ ਬਹੁਤ ਆਰਡਰ ਹੁੰਦੇ ਆ, ਉਹਨਾਂ ਦੇ ਕਹਿਣ ਤੇ ਵੀ ਗ੍ਰਿਫਤਾਰ ਨਹੀਂ ਹੋਏ ਵੀ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਤਾਂ ਇਹ ਪੰਜਾਬ ਪੁਲਿਸ ਵਾਲੇ, ਚਾਰੇ ਪੁਲਿਸ ਵਾਲੇ ਜਿਹਨਾਂ ਨੇ ਜਸਪ੍ਰੀਤ ਦਾ ਐਨਕਾਊਂਟਰ ਕੀਤਾ ਤੇ ਜਿਹੜਾ ਇੱਕ ਕਰਨਲ ਮਾਮਲਾ ਹੈ, ਉਹੀ ਕਰ- ਕਰਨਲ ਨੂੰ ਕੁੱਟਣ ਵਾਲੇ ਆ, ਉਹੀ ਜਸਪ੍ਰੀਤ ਮਾਮਲੇ 'ਚ ਇਹ ਭਗੌੜੇ ਹੋ ਰਹੇ ਆ ਪੰਜਾਬ ਪੁਲਿਸ ਵਾਲੇ। ਤਾਂ ਕਹਿਣ ਦਾ ਮਤਲਬ ਸਿੱਧਾ ਵੀ ਇਹਨਾਂ ਦੇ ਸਵਾਲ ਇਹੀ ਉੱਠਦੇ ਆ ਵੀ ਜਿਹੜਾ ਕਹਿੰਦੇ ਸੀ ਪਾਕਿਸਤਾਨ 'ਚੋਂ ਅੱਤਵਾਦੀ ਆਉਂਦੇ ਆ, ਹੁਣ ਪਾਕਿਸਤਾਨ 'ਚੋਂ ਨਹੀਂ, ਹੁਣ ਸਾਡੇ ਜਿਹੜੇ ਭੇਸ ਦੇ ਵਿੱਚ ਪੰਜਾਬ ਪੁਲਿਸ ਵਾਲੀ ਖਾਕੀ ਵਰਦੀ ਦੇ ਵਿੱਚ ਆ, ਇਹੀ ਅੱਤਵਾਦੀ ਆ ਜਿਹੜੇ ਸਾਡੇ ਬੇਕਸੂਰ ਨੌਜਵਾਨਾਂ ਨੂੰ ਮਾਰ ਦਿੱਤਾ ਜਾਂਦਾ। ਜਿਵੇਂ ਸੂਝਵਾਨ ਪੜ੍ਹਿਆ ਲਿਖਿਆ ਇੱਕ ਪਤਾ ਨਹੀਂ ਕਿੰਨੇ ਕੁ ਅਫਸਰ ਬਣਾ ਤੇ ਇਸ ਨਰਿੰਦਰਦੀਪ ਨੇ, ਕਿਉਂਕਿ ਇਹ ਉਹਨਾਂ ਦੇ ਪਰਿਵਾਰ ਦਾ ਵੀ ਦੱਸਣਾ ਵੀ ਵੱਡੇ ਵੱਡੇ ਅਫਸਰਾਂ ਦੇ S S P, D S P ਤੇ ਸਾਡੇ ਉਹਦੇ ਕੋਲੋਂ ਬੱਚੇ ਪੜ੍ਹ ਕੇ ਨੌਕਰੀਆਂ ਤੇ ਲੱਗੇ ਆ। ਤੇ ਸੂਝਵਾਨ ਨੌਜਵਾਨ ਦੀ ਇੱਕ ਬੇਕਸੂਰ ਦੀ ਇਹਨਾਂ ਨੇ ਬਹੁਤ ਹੀ ਦਰਿੰਦਗੀ ਨਾਲ ਮੌਤ ਕਰ ਦਿੱਤੀ ਗਈ, ਜਿਹਦੇ ਵਿੱਚ ਬਈ ਇਹ ਪਰਿਵਾਰ ਇਨਸਾਫ ਮੰਗ ਰਿਹਾ। ਤੇ ਪਰ ਜਿਹੜੀ ਇਹ ਗੁੰਡਾਗਰਦੀ ਪੰਜਾਬ ਪੁਲਿਸ ਦੀ ਸਿੱਧੀ ਸਾਫ਼ ਪਤਾ ਲੱਗਦਾ ਵੀ ਥਾਂ ਥਾਂ ਤੇ ਧੱਕੇ ਹੋ ਰਹੇ ਆ, ਤੇ ਹਰ ਕਿਸੇ ਪਰਿਵਾਰ ਨੂੰ ਇਨਸਾਫ ਚਾਹੀਦਾ ਗਾ। ਤੇ ਜਿਹੜਾ ਇਹ ਪੰਜਾਬ ਸਰਕਾਰ ਸੀ ਐਮ ਭਗਵੰਤ ਮਾਨ ਆਪਣੇ ਵੱਲੋਂ ਕੋਈ ਐਕਸ਼ਨ ਨਹੀਂ ਲੈਂਦਾ, ਕਿਉਂਕਿ ਇਹਨੂੰ ਵੋਟਾਂ ਦੀ ਬਣੀ ਖੜੀ ਆ ਦੋ ਹਜ਼ਾਰ ਸਤਾਈ ਚ। ਹੁਣ ਇਹਨੂੰ ਆਇਆ ਵੀ ਭਾਸ਼ਣ ਦੇਣ ਵਾਸਤੇ ਪਹੁੰਚ ਜਾਣਗੇ, ਭਾਵੇਂ ਕਿਤੇ ਮਰਜ਼ੀ ਸ਼ਹਿਰ 'ਚ ਜਾਣਾ ਪਵੇ, ਚਾਹੇ ਪਟਿਆਲੇ 'ਚ ਚਾਹੇ ਬਠਿੰਡੇ 'ਚ। ਤਾਂ ਜਦੋਂ ਕਿਤੇ ਘਟਨਾ ਵਾਪਰਦੀ ਆ ਤਾਂ ਉਦੋਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਭਾਈ ਬਠਿੰਡੇ ਸ਼ਹਿਰ 'ਚ ਇਹ ਵੱਡੀ ਘਟਨਾ ਗਈ, ਤਾਂ ਮੈਂ ਉਹਨਾਂ ਦੇ ਪਰਿਵਾਰ ਨਾਲ ਕੋਈ ਮਾੜਾ ਮੋਟਾ ਕੋਈ ਵਿਚਾਰ ਸਾਂਝੇ ਕਰਾਂ, ਤਾਂ ਇਹ ਦਿਸਦਾ ਨਹੀਂ। ਵੋਟਾਂ ਕਿਵੇਂ ਦਿਸ ਜਾਂਦੀਆਂ, ਭਾਸ਼ਣ ਕਿਵੇਂ ਦਿਸ ਜਾਂਦਾ, ਚਾਹੇ ਇਹਨਾਂ ਨੂੰ ਪਟਿਆਲੇ ਜਾਣਾ ਪਵੇ, ਚਾਹੇ ਬਠਿੰਡੇ ਜਾਣਾ ਪਵੇ, ਚੰਡੀਗੜ੍ਹ ਜਾਣਾ ਪਵੇ, ਭਾਸ਼ਣ ਦੇਣ ਵਾਸਤੇ ਉੱਥੇ ਪਹੁੰਚਣਗੇ। ਪਰ ਜਦੋਂ ਕਿਸੇ ਦੀ ਘਟਨਾ ਵਾਪਰਦੀ ਹੈ, ਕਿਸੇ ਦੇ ਦੁੱਖ ਦਰਦ 'ਚ ਇਹ ਆਮ ਆਦਮੀ ਪਾਰਟੀ ਕੋਈ ਵਰਕਰ ਨਹੀਂ ਪਹੁੰਚਦਾ। ਤੇ ਜੇ ਗੱਲ ਕਰੀਏ ਹੁਣ ਨਾਲ ਨਾਲ ਹਰਸਿਮਰਤ ਕੌਰ ਦੀ, ਜਿਹੜੀ ਮੈਂ ਕੱਲ੍ਹ ਵੀਡੀਓ ਵੀ ਪਾਈ ਸੀ, ਉਹ ਜ਼ਰੂਰ ਪਹੁੰਚਿਆ। ਤੇ ਜਿਹੜਾ ਇੱਕ ਸਤਪਾਲ ਸਿੰਘ ਖਾਰਾ, ਹਰ ਹਾਂ ਸਤਪਾਲ ਸਿੰਘ ਖਾਰਾ ਜੋ, ਉਹ ਵੀ ਜ਼ਰੂਰ ਪਹੁੰਚਿਆ। ਤਾਂ ਗੱਲ ਹੁਣ ਇੰਨੀ ਕੁ ਆ ਵੀ ਕੋਈ ਸਮਝਦਾ ਕਿਸੇ ਦਾ ਦਰਦ, ਤੇ ਜੇ ਆਪਾਂ ਕਹੀਏ ਵੀ ਉਸ ਪਰਿਵਾਰ ਹੀ ਜਾਣਦਾ ਵੀ ਕਿੰਨਾ ਕੁ ਦਰਦ ਆ ਉਹਨਾਂ ਦੇ ਦਿਲ 'ਚ, ਜਿਹੜੀਆਂ ਇਹ ਸਰਕਾਰਾਂ ਨੂੰ ਲੈ ਕੇ ਇੱਕੋ ਹੀ ਮੰਗ ਆ ਵੀ ਸਾਨੂੰ ਇਨਸਾਫ ਚਾਹੀਦਾ। ਹੁਣ ਇਹ ਚਾਰੇ ਪਰਿਵਾਰ ਬਈ ਇਨਸਾਫ ਮੰਗ ਰਿਹਾ, ਜਿਹਦੇ ਵਿੱਚ ਕਰਨਲ ਪਰਿਵਾਰ ਤਾਂ ਇਹੀ ਕਹਿ ਰਿਹਾ ਵੀ ਸਾਨੂੰ ਇੰਨਾ ਪਤਾ ਵੀ ਇਹ ਪੰਜਾਬ ਪੁਲਿਸ ਨੇ ਉਹਨਾਂ ਨੂੰ ਭਜਾਇਆ ਹੋਇਆ, ਸਮਾਂ ਦੀ ਉਹਨਾਂ ਦਾ ਸਾਥ ਦੇ ਰਹੇ ਆ।
ਜਿਹੜੀ ਇੱਕ ਵੀਡੀਓ ਆਡੀਓ ਤੇ ਵਾਇਰਲ ਹੁੰਦੀਆਂ ਇਹਨਾਂ ਦੀਆਂ, ਜਿੱਥੇ ਇਹ ਮੰਗ ਰਹੇ ਆ ਮਾਫੀ, ਤਾਂ ਉਹ ਤਾਂ ਕੋਰਟ ਦੇ ਸਾਹਮਣੇ ਸਬੂਤ ਰੱਖ ਹੀ ਦਿੱਤੇ ਗਏ ਸੀ। ਤਾਂ ਇੱਕ ਇਹਨਾਂ ਦਾ ਇਹ ਵੀ ਕਹਿਣਾ ਵੀ ਇੱਕ ਜਿਹੜੀ ਹੋਰ ਕੋਈ ਸਬੂਤ ਸੀ, ਇਹ ਮਿਟਾਉਣ ਦੀ ਕੋਸ਼ਿਸ਼ ਵੀ ਕੀਤੀ ਆ ਪੰਜਾਬ ਪੁਲਿਸ ਨੇ, ਸੀਆਈਏ ਸਟਾਫ ਨੇ। ਇਹ ਕਹਿਣ ਦਾ ਮਤਲਬ ਸਿੱਧਾ ਸੀਐਮ ਭਗਵੰਤ ਮਾਨ ਵੀ ਉੱਥੇ ਇੱਕ ਇਹਨਾਂ ਦੇ ਨਾਲ ਮਿਲਦੇ ਨਜ਼ਰ ਆਉਂਦੇ ਆ। ਪਤਾ ਕਿੱਥੋਂ ਪਤਾ ਲੱਗਦਾ? ਜਦੋਂ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਕਰਨਲ ਪਰਿਵਾਰ ਨਾਲ, ਇਹਨਾਂ ਨੂੰ ਸਮਾਂ ਦਿੱਤਾ ਜਾਂਦਾ ਬਾਰਾਂ ਵਜੇ ਦਾ, ਤਾਂ ਬਾਰਾਂ ਵਜੇ ਦੇ ਸਮੇਂ ਤੋਂ ਇਹ ਵਾਅਦੇ ਤੋਂ ਆਪਣੇ ਤੋਂ ਭੱਜਦੇ ਆ। ਸਮਾਂ ਦੇ ਕੇ ਬਾਅਦ ਦੇ ਵਿੱਚ ਉਸ ਉਸ ਦਿਨ ਕੋਈ ਗੱਲਬਾਤ ਨਹੀਂ ਹੁੰਦੀ। ਕਿਹਾ ਜਾਂਦਾ ਵੀ ਤੁਸੀਂ ਜਿਹੜੀ ਸੀਬੀਆਈ ਜਾਂਚ ਆ, ਤੁਸੀਂ ਇਹ ਨਾ ਮੰਗੋ ਤੇ ਅਸੀਂ ਜੋ ਇਹ ਐਸਐਸਪੀ ਨਾਨਕ ਸਿੰਘ ਹੈ, ਇਹਦਾ ਟ੍ਰਾਂਸਫਰ ਜ਼ਰੂਰ ਕਰ ਦਿੰਦੇ ਆ। ਇਹਨਾਂ ਦਾ ਕਹਿਣਾ ਇਹ ਸੀ ਸੀਐਮ ਭਗਵੰਤ ਮਾਨ ਦਾ। ਹੁਣ ਇਹ ਦੱਸੋ, ਇੱਕ ਪਾਸੇ ਇਨਸਾਫ ਦੀ ਗੱਲ ਆ ਤਾਂ ਇਹ ਇੱਕ ਪਾਸੇ ਇਹ ਆਪਣੇ ਵਾਅਦੇ ਤੋਂ ਭੱਜੇ ਆ, ਉਹਨਾਂ ਨਾਲ ਸਮਾਂ ਰੱਖ ਕੇ ਉਸ ਸਮੇਂ ਤੋਂ ਇਹ ਮੁੱਕਰੇ ਆ, ਕਿਉਂਕਿ ਇਹ ਕਈ ਵਾਰ ਕਿਸਾਨਾਂ ਨਾਲ ਵੀ ਹੋਇਆ, ਮੀਟਿੰਗਾਂ ਰੱਖ ਕੇ ਉਹਨਾਂ ਸਮਾਂ ਦੀ ਉਲਟਾ ਗ੍ਰਿਫਤਾਰ ਕਰਾ ਦਿੱਤਾ ਜਾਂਦਾ। ਤਾਂ ਇਹ ਪੰਜਾਬ ਸਰਕਾਰ ਨੂੰ ਚਾਰੇ ਪਾਸੋਂ ਲਾਹਨਤਾਂ ਪੈ ਰਹੀਆਂ। ਚਲੋ ਜੀ, ਵਿਚਾਰ ਆਪਣੇ ਜੋ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।